ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਠੀਕਰੀਵਾਲ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਤੇ ਬਰਨਾਲੇ ਦੇ ਕੋਲ ਦਾ ਪਿੰਡ ਜਮਾ। ਇੱਕ ਤੁਹਾਨੂੰ ਅੱਜ ਤੁਹਾਡੀ ਮੰਗ ਦੇ ਉੱਤੇ ਬੂਰੀ ਝੋਟੀ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਬਲੈਕ, ਦੋਨੇ ਚੰਗੇ ਰਿਕਾਰਡ ਵਾਲੀਆਂ। ਕੀ ਮਗਰ ਆ ਉਹ ਵੀ ਪੁੱਛਾਂ। ਬੂਰੀ ਦੇ ਮਗਰ ਪਲੱਸ ਪੁਆਇੰਟ ਕੱਟੀ ਵੀ ਆ ਗਈ ਤੇ ਆਪ ਵੀ ਚੰਗੇ ਕੱਦ ਕਾਠ ਦੀ ਤੇ ਚੰਗੇ ਦੁੱਧ ਦੀ ਮਾਲਕ ਆ ਗਈ। ਬੂਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਵੀਰੇ ਠੀਕ ਠਾਕ ਹੋ?
ਹਾਂਜੀ ਹਾਂ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਅਠੱਤਰ ਅੱਠ ਇਕਾਨਵੇਂ ਬਿਆਸੀ ਇੱਕ ਚੁਰਾਸੀ ਵੀਰੇ।
ਅਠੱਤਰ ਅੱਠ ਇਕਾਨਵੇਂ ਬਿਆਸੀ ਇੱਕ ਪਿੰਡ ਆਪਣਾ ਜੀ, ਪਿੰਡ ਠੀਕਰੀ ਵਾਲਾ, ਜ਼ਿਲ੍ਹਾ ਆਪਾਂ ਨੂੰ ਤੇ ਜਮਾ ਕੋਲੇ ਬਰਨਾਲੇ ਦੇ ਪਿੰਡ।
ਚੁਰਾਸੀ। ਠੀਕਰੀ ਵਾਲਾ। ਬਰਨਾਲੇ ਪਿੰਡ, ਖਾਸ ਬਰਨਾਲੇ ਆ।
ਓਕੇ, ਖਾਸ ਬਰਨਾਲਾ ਜੀ। ਤੇ ਵੀਰੇ ਆਪਣਾ ਵਪਾਰ ਦਾ ਕੰਮ ਉਹ ਤਾਂ ਪਤਾ ਹੀ ਆ ਹਨਾ, ਤੇ ਚੰਗਾ ਪਸ਼ੂ ਆਪਾਂ ਲਿਆਉਂਦੇ ਆ ਤੇ ਵੇਚ ਵੀ ਲੈਂਦੇ।
ਹੂੰ।
ਤੇ ਅੱਜ ਆਪਾਂ ਦਿਖਾਉਣੀਆਂ ਦੋ ਹਨਾ,
ਦੋ, ਇੱਕ ਪਹਿਲੇ ਸੂਏ ਝੋਟੀ ਆ, ਦੂਜੇ ਸੂਏ
ਜਿਹੜੀ ਆਪਾਂ ਪਹਿਲੇ ਨੰਬਰ ਤੇ ਬੂਰੀ ਝੋਟੀ ਦੇਖੀ ਨੇ ਬਾਈ, ਮਗਰ ਇਹਦੇ ਕੱਟੀ ਹੈਗੀ
ਕੱਟੀ ਦਿੱਤੀ ਆ ਵੀਰੇ, ਓਰੀਜਨਲ ਬੂਰੀ ਇਹਨੇ, ਆਪ ਵੀ ਬੂਰੀ ਰੀਜਨਲ ਆ, ਕੱਟੀ ਵੀ ਬੂਰੀ ਬੂਰੀ।
ਰੀਜਨਲ ਬੂਰੀ। ਓਕੇ, ਤੇ ਕੱਦ ਕਾਠ ਬੜਾ ਯਾਰ, ਖੋਲਣੀ ਦੇ ਬਰਾਬਰ ਪਹੁੰਚੀ ਪਈ ਆ ਕੱਟੀ ਵੀ ਹਨਾ, ਤੇ ਬੂਰੀ ਪਿਓਰ ਜਮਾ ਹਨਾ।
ਹਾਂ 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 ਵੀਰੇ, ਓਰੀਜਨਲ ਤੇ ਨਾਲ ਹੀ ਬੂਰੀ ਆ ਵੀਰੇ।
ਓਕੇ, ਤੇ ਕਿਹੜਾ ਸੂਆ ਬਾਈ ਇਹ?
ਦੂਜੇ ਸੂਏ ਸੂਈ ਆ ਬਾਈ,
ਦੂਜੇ ਸੂਏ ਸੂਈ ਆ। ਕਦੋਂ ਸੂਈ ਆ ਜੀ?
ਇਹ ਰਾਤ ਦੀ ਸੂਈ ਵੀ ਆ ਬਾਈ।
ਰਾਤ ਸੂਪੀ। ਤੇ ਕਿੰਨਾ ਕੁ ਫਿਰ ਬਾਈ ਇਹਨੇ ਬੋਲਾ ਬੋਲਾ ਕੱਢਿਆਗਾ
ਤੜਕੇ ਚਾਰ ਕਿਲੋ ਬੋਲਾ ਕੱਢਿਆ ਕੱਟੀ ਚੰਗਾ ਕੇ ਵੀਰੇ,
ਕੱਟੀ ਚ? ਕਿ ਤੇ ਕੀ ਉਮੀਦ ਆਪਾਂ ਇਹ ਤੋਂ ਦੁੱਧ ਹੀ ਲਾ ਸਕਦੇ ਹਾਂ ਜੀ?
ਪੰਦਰਾਂ ਕਿਲੋ ਝੋਟੀ ਦੁੱਧ ਦਊਗੀ ਵੀਰੇ।
ਦੇਊਗੀ। ਖੋਲੋ ਜੀ, ਤੋਰਾ ਕਰਾ ਕੇ ਚੈੱਕ। ਵਾਕਈ ਦੇਣਾ, ਚੰਗੀ ਕੁਆਲਿਟੀ ਦੀ ਆ ਗਈ। ਜੇ ਕੱਦ ਤੁਸੀਂ ਕੋਲੇ ਆਉਂਗੇ ਨਾਰਾਜ਼ ਨਹੀਂ ਹੁੰਦੇ ਕੱਦ ਪਿੱਛੇ, ਠੀਕ ਆ ਜੀ। ਵੱਡੇ ਕੱਦ ਕਾਠ ਦੀ, ਚੰਗੇ ਥਣ ਹਵਾਨੇ ਦੀ, ਤੇ ਦੁੱਧ ਇਹਨੇ ਕੱਢਣਾ ਹੀ ਕੱਢਣਾ। ਅੱਜ ਵੀ ਜਿਹਦਾ ਆਪਾਂ ਲੈ ਚਲੋ।
ਆਇਆ ਪੁੱਤ ਇਹਨੇ ਤੁਰ
ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਆਗਾ। ਬਾਕੀ ਦੀ ਗੱਲ ਬੱਚੇ ਦਾ ਬਹੁਤ ਜ਼ਿਆਦਾ ਕਰਦੀ ਆ ਨਾ।
ਬੱਚੇ ਕਰਕੇ ਤੁਰਦੀ ਨਹੀਂ, ਬੱਚੇ ਦਾ ਕਰਦੀ ਵਾਲਾ।
ਓਕੇ ਜੀ, ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਪੂਰੀ ਤੇ ਥੱਬੇ ਵਰਗਾ ਹਵਾਨਾ ਕਰੀ ਫਿਰਦੀ ਆ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਮੋੜ ਲਾ ਵੀਰ, ਥੱਲਿਓਂ ਥੱਲਿਓਂ ਤਾਂ ਯਾਰ ਥਣਾ ਥੁਣਾ ਦਾ ਗੈਪ ਪੂਰਾ ਹਨਾ।
ਫੁੱਲ ਆ ਫੁੱਲ ਆ,
ਆਹ ਦੇਖੋ ਵੀਰੋ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ, ਮਗਰ ਕੱਟੀ, ਬੱਚੇ ਦਾ ਬਹੁਤ ਜ਼ਿਆਦਾ ਕਰਦੀ ਆ। ਆਹ ਦੇਖੋ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਤੇ ਅੱਗੇ ਪਿੱਛੇ ਦਾ ਹਵਾਨਾ ਆਪਾਂ ਇਹਨੂੰ ਕਹਿ ਸਕਦੇ ਹਾਂ। ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਦੇ ਉੱਤੇ ਆ। ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ, ਠੀਕ ਆ ਜੀ।
ਛੱਡ ਲੈ ਕੱਟੀ
ਹਾਂ, ਛੱਡ ਲਓ, ਛੱਡ ਲਓ ਵੀਰ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਬਾਕੀ ਦੀ ਗੱਲ ਯਾਰ ਸ਼ਾਂਤ ਸੁਭਾਅ ਦੀ ਆ ਨਾ, ਉਵੇਂ ਨਹੀਂ ਗੱਲ ਹੈਗੀ।
ਬਾਲੇ
ਆਹ ਦੇਖੋ,
ਅਰੇ ਕੱਟੀ ਤੋਂ ਵੀ ਕੱਟ ਖੜਿਆ ਜਾਂਦਾ ਨਾ, ਇੱਥੇ ਫਰਸ਼ ਤੇ ਪੈਰ ਤਿਲਕ ਗਿਆ।
ਬਾਕੀ ਦੀ ਗੱਲ ਯਾਰ ਬੱਚੇ ਦਾ ਤਾਂ ਪਸ਼ੂ ਨੇ ਕਰਨਾ ਹੀ ਕਰਨਾ ਹਨਾ। ਬੱਚੇ ਦਾ ਜੇ ਕਰੂਗੀ, ਜੇ ਬੱਚੇ ਦਾ ਨਹੀਂ ਕਰਦੀ ਫਿਰ ਦੇਖ ਲਓ ਕੀ ਕਰੂਗੀ।
ਹੂੰ ਬੱਚੇ ਦਾ ਜਿਹੜਾ ਬੱਚ ਹਾਂ ਜਿਹੜੀ ਬੱਚੇ ਦਾ ਨਹੀਂ ਫਿਰ ਹੋ ਜਾਂਦਾ ਅਗਲਾ ਉਹਦਾ ਬੱਚੇ ਦਾ ਬੱਚੇ ਦਾ ਬੁਰਕੀਆਂ ਭਰਦੀ,
ਵਰਕੀਆਂ ਭਰਦੀ ਆ।
ਇਹ ਇਹੋ ਜਿਹੀ ਸਾਲ ਭਰ ਫਿਰ ਖੜ ਕੇ ਦਿੰਦੀ ਆ ਦੁੱਧ ਜਿਹੜੀ ਬੱਚੇ ਦਾ ਕਰਦੀ ਆ।
ਬਾਕੀ ਯਾਰ ਚੰਗੀ ਕਿਸੇ ਨੇ ਸਾਂਭ ਕੇ ਰੱਖੀ ਵੀ ਹੈ ਨਾ। ਠੀਕ ਹੈ ਜੀ ਵੀਰੇ। ਬਾਕੀ ਦੀ ਗੱਲ ਯਾਰ ਕਿਸੇ ਨੇ ਸਾਂਭਣ ਦੀ ਹੱਦ ਮੁਕਾਈ ਹੈ, ਚੰਗੀ ਸਾਂਭੀ ਵੀ ਹੈ ਹਨਾ,
ਹਾਂ ਇਹ ਵੀਰੇ ਕਿਸਮਤ ਨਹੀਂ ਮਿਲਦੀ ਆ।
ਕਿਸਮਤ ਨਾਲ ਜਮਾ ਜਮਾ।
ਹੂੰ
ਬਾਕੀ ਸਾਰੀਆਂ ਗੱਲਾਂ ਰਲ ਗਈਆਂ ਯਾਰ, ਦੁੱਧ ਵੀ ਆ ਥੱਲੇ, ਬੂਰੀ ਵੀ ਆ, ਕੱਟੀ ਵੀ ਆ।
ਹਾਂ ਹੂੰ
ਹੁਣ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਈ ਪਈ ਆ ਜਮਾ ਨਾ।
ਹਾਂ ਇਹਦਾ ਕਿਸਮਤ ਵਾਲੀ ਆ।
ਕਿਸਮਤ ਵਾਲਾ ਜਿਹੜਾ ਲੈ ਜੂ ਹਨਾ, ਜਿਹੜਾ ਅੱਜ ਹੋਣਾ ਵੀ ਐਂ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ, ਉਹੀ ਗੱਲ ਹੋ ਜਾਣੀ ਹੈ ਨਾ।
ਲੈ ਜੀ ਹੂੰ ਇਹ ਮਿਲਦੀਆਂ।
ਆ ਗਈ ਵੀਰੇ, ਬੰਨੋ ਫਿਰ ਮਾੜਾ ਜਿਹਾ, ਤੇ ਪਾਸੇ ਕਰ ਦੇ ਮਾੜਾ ਜਿਹਾ।
ਆ ਗਈ ਆ ਗਈ।
ਆਹ ਦੇਖੋ ਜੀ, ਥਣ ਦੇਖੋ ਕੱਢੇ ਇੱਕ ਨੰਬਰ। ਆਹ ਦੇਖੋ ਵੀਰੋ, ਮਾਰ ਵੀਰੇ ਧਾਰਾਂ ਯਾਰ। ਤੇ ਥੱਲੇ ਉਹਦਾ ਫਿਰ ਚਵਾਈ ਤਾਂ ਨਿਬੜਦੀ ਆ ਹਨਾ।
ਮੈਂ ਕਿਹਾ ਗਰਨਿਆਂ ਵਰਗੀ ਆ, ਜਿਹੜਾ ਚੋਣ ਬਹਿ ਗਿਆ ਥੱਲੇ ਉੱਠਦਾ ਨਹੀਂ, ਜਿਹੋ ਜਿਹਾ ਥਾਣਾ ਹੋ ਜਾਈ ਚੋਣ ਆ।
ਓਕੇ ਜੀ। ਹੂੰ, ਦੂਜਿਆਂ ਚੋਂ ਵੀ ਮਾਰ ਦਿੰਦੇ। ਥਣਾ ਥੁਣਾ ਇਹਦਾ ਆਪਣੀ ਫਿਰ ਪੂਰੀ ਪਾਸ ਕਰੀ ਹੁੰਦੀ ਆ।
ਹਾਂ ਜੀ ਹਾਂ,
ਓਕੇ ਜੀ, ਆਹ ਕਰੋ ਜੀ ਚੈੱਕ। ਹੂੰ, ਬੁਰਕੀਆਂ ਵੜਦੀ ਆ ਬੱਚੇ ਦੇ। ਓਕੇ ਵੀਰੇ, ਓਕੇ ਜੀ। ਇਧਰ ਨੂੰ ਕਰਿਓ ਮਾੜਾ ਜਿਹਾ, ਲੇਵਾ ਦਿਖਾ ਦਈਏ।
ਹੋ ਜਾਏਗੀ।
ਥਣ ਭਾਂਡੇ ਪੂਰੀ ਸਾਫ, ਲਾਲ ਲਾਲ ਥਣ ਕੱਢ ਕੇ ਮਾਰਿਆ ਹਨਾ। ਆਹ ਦੇਖੋ। ਹਾਂ ਵੀਰੇ, ਡਿਮਾਂਡ ਇਹਦੀ ਜਾਇਜ਼ ਹੋਊ ਜਮਾ, ਦੂਰੇ ਕਰਤੇ ਹਨਾ ਥਣ, ਪਸਮਾ ਇੰਨਾ ਕਰਿਆ ਝੋਟੀ ਨੇ।
ਡਿਮਾਂਡ ਫੋਨ ਤੇ ਹੋਊਗੀ, ਜਾਇਜ਼ ਹੋਊਗੀ। ਹਾਂ ਹਾਂ ਹਾਂ।
ਤੇ ਹੁਣ ਵੀਰੇ ਜਿਹੜੀ ਆਪਾਂ ਕੱਟੀ ਦੇਖੀ ਨੇ ਪਲੂਣ।
ਇਹ ਵੀਰੇ ਅੱਜ ਇਹਨੂੰ ਸੱਤ ਦਿਨ ਸੂਈ ਨੂੰ ਗਿਆਰਾਂ ਕਿੱਲੇ ਦੇ ਥੱਲੇ ਆਪਾਂ ਮਿਣ ਕੇ ਦਵਾਂਗੇ, ਚਾਹੇ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ, ਬੱਚਾ ਲਾ ਕੇ ਧਾਰਾ ਮਾਰ ਦਿੰਦੇ ਆ।
ਓਕੇ ਜੀ। ਤੇ ਬਾਕੀ ਦੀ ਗੱਲ, ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ।
ਇਹਦਾ ਵੀਰੇ ਕੋਈ ਹੈ ਨਹੀਂ ਸੀ ਇਰਾਦਾ, ਚੱਲ ਨਾਲ ਖੜੀ ਆ, ਮੈਂ ਕਿਹਾ ਬਣਾ ਦਿੰਦੇ ਹੈਗੇ, ਤੇ ਹਲੇ ਇਹਦਾ ਕੋਈ ਹੈ ਨਹੀਂ ਸੀ ਬਣਾਉਣ ਦਾ, ਆਪਾਂ ਚਵਾ ਕੇ ਦਵਾਂਗੇ।
ਓਕੇ ਜੀ, ਓਕੇ ਓਕੇ ਜੀ।
ਹਾਂ
ਕੱਟੀ ਸਕੀਨੀ ਸਕੂਨੀ ਚ ਬਹੁਤ ਆ ਹਨਾ।
ਹਾਂ, ਹਲੇ ਅੱਜ ਚੌਗੀ ਆ ਮੂੰਹਾਂ ਵਾਲੇ।
ਠੀਕ ਹੈ ਜੀ,
ਹਾਂ, ਅੱਜ ਸੱਤਵਾਂ ਦਿਨ ਸੂਈ, ਆਪਣੇ ਕੋਲ ਹੀ ਸੂਈ ਆ,
ਓਕੇ ਜੀ। ਮਗਰ ਕੱਟਾ ਵੀਰ, ਤੇ ਦੁੱਧ ਹੋਰ ਕਿੰਨਾ ਕੁ ਵਧਣ ਦੀ ਉਮੀਦ ਆ?
ਕੱਟਾ ਦਿੱਤਾ ਗਿਆ। ਬਾਰਾਂ ਕਿੱਲੋ ਝੋਟੀ ਦੁੱਧ ਦੇ ਦੂਗੀ, ਕੋਈ ਚੌਦਾਂ ਨਹੀਂ ਕੋਈ ਤੇਰਾਂ ਨਹੀਂ ਵੀਰੇ।
ਓਕੇ, ਜਮਾ ਜਾਇਜ਼ ਰੇਟ ਤੁਹਾਨੂੰ ਇਹ ਮਿਲਣੀ ਹੈ ਜੀ, ਚੰਗੀ ਕੁਆਲਿਟੀ ਦੀ ਆ ਗਈ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਵੀਰੋ, ਮਾਰ ਵੀਰੇ ਧਾਰਾਂ ਫਿਰ। ਥਣ ਥੁਣ ਬੜਾ ਕੱਢਿਆ ਹਨਾ।
ਹੂੰ
ਆਹ ਦੇਖੋ ਜੀ, ਗਾੜੀ ਪਿਛਾੜੀ ਚੰਗੀ ਹੋਊ ਵੀਰੇ ਇਹਦੀ।
ਸਵਾ ਕਿੱਲੋ ਦੀ ਗਾੜੀ, ਤੇ ਕੋਈ ਬੰਦਾ ਮਰਜ਼ੀ ਚੋ ਕੇ ਲੈ ਜੇ।
ਓਕੇ ਜੀ। ਬਾਕੀ ਯਾਰ ਸ਼ੋਅ ਕੁਆਲਿਟੀ ਹੈ, ਕੋਈ ਉਵੇਂ ਨਹੀਂ ਹਨਾ।
ਹਾਂ ਵੀਰੇ,
ਓਕੇ ਜੀ, ਲਿਆਓ ਯਾਰ ਤੋਰਾ ਕਰਾ ਦਈਏ ਚੈੱਕ। ਧਾਰਾਂ ਧੂਰਾ ਤੁਹਾਨੂੰ ਕਰਾ ਦਈਏ ਚੈੱਕ। ਬੱਚਾ ਬੁੱਚਾ ਸਭ ਸੌ ਨੰਬਰ ਆ ਸਾਰਾ ਕੁਝ ਜੀ।
ਮੈਂ ਕਿਹਾ ਦੋ ਟਾਈਮ ਚੋ ਕੇ ਲੈ ਜੇ ਯਾਰ, ਜੇ ਆਉਣ ਕਰ ਗਈ ਆਪਣੀ ਆ।
ਓਕੇ ਜੀ, ਓਕੇ। ਦੋ ਟਾਈਮ ਚੋ ਕੇ ਦੁੱਧ ਵੀ ਬਾਈ ਕਹਿੰਦਾ ਲੀਟਰ ਮਾਰ ਕੇ ਲੈ ਜਾ ਜਿੰਨਾ ਕਿਹਾ।
ਹਾਂ, ਜੇ ਮਿਣ ਕੇ ਦਵਾਂਗੇ, ਕਹਿਣ ਦੀਆਂ ਗੱਲਾਂ ਨਹੀਂ ਹੋਣਗੀਆਂ।
ਹਾਂ, ਥਣ ਦੇਖੋ ਸਿੱਟਿਆ ਕੱਟੀ ਨੇ, ਆਹ ਦੇਖੋ ਕੈਸਾ ਥਣ ਸਿੱਟਿਆ।
ਬੂੰਦ ਬੂੰਦ ਨਿਚੋੜੀ ਵੀ ਆ, ਧਾਰ ਵੀ ਨਹੀਂ ਛੱਡੀ ਵੀ ਆਪਣੀ
ਹੂੰ, ਓਕੇ ਜੀ। ਹੱਥ ਨੂੰ ਫਸ ਕੇ ਖੜ ਜਾਂਦੀ ਉਹ।
ਪੂਰੀ ਪੂਰੀ ਵੀਰੇ, ਲਾਲ ਹੋ ਜਾਂਦੀ ਆ ਟੰਗ ਤੇ ਤਾਂ।
ਹੂੰ, ਠੀਕ ਹੈ ਜੀ। ਆ ਦੇਖੋ ਪਲੂਣ ਕੱਟੀ, ਮੂੰਹੋਂ ਕਿਵੇਂ ਵੀਰੇ?
ਚੌਗੀ ਆ ਵੀਰੇ, ਕੋਈ ਮਰਜ਼ੀ ਬੰਦਾ ਦੰਦ ਦੇਖ ਕੇ ਲੈ ਜੇ।
ਚੌਗੀ। ਓਕੇ ਓਕੇ ਜੀ। ਆ ਦੇਖੋ ਨੇੜੇ ਤੋਂ ਦਿਖਾਈ ਗਏ ਕਰਾਈ। ਓਕੇ, ਵੀ ਇਹਦੀ ਡਿਮਾਂਡ ਬਾਈ ਜਾਇਜ਼ ਹੋਊ ਜਮਾ।
ਇਹਦੀ ਫੋਨ ਤੇ ਹੋਊਗੀ ਵੀਰੇ, ਜਾਇਜ਼ ਹੋਊਗੀ ਵੀਰੇ।
ਓਕੇ, ਦੋ ਝੋਟੀਆਂ ਸੀ ਦੋਨੇ ਤੁਹਾਨੂੰ ਦਿਖਾਤੀਆਂ, ਬੂਰੀ ਦਿਖਾਤੀ, ਕਾਲੀ ਦਿਖਾਤੀ। ਐਵੇਂ ਡਰੀ ਨਾ ਜਾਇਓ, ਜਮਾ ਜਾਇਜ਼ ਰੇਟ 'ਚ ਤੁਹਾਨੂੰ ਮਿਲਣੀਆਂ। ਜਰੂਰ ਬਾਈ ਨਾਲ ਕਰਿਓ ਸੰਪਰਕ, ਨੰਬਰ ਬਾਈ ਦਾ ਸਕਰੀਨ ਤੇ ਆ। ਨੰਬਰ ਫੇਰ ਬੋਲਦੀ ਬਾਈ।
ਸੱਤਰ ਅੱਠ ਇਕਾਨਵੇਂ ਬਿਆਸੀ ਇੱਕ ਚੁਰਾਸੀ ਵੀਰੇ।
ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ, ਨਜ਼ਦੀਕ ਬਰਨਾਲੇ ਦੇ। ਧੰਨਵਾਦ।